ਅੱਜ ਤਾਂ ਹਰ ਚੀਜ਼ ਨੂੰ ਬਾਹਮਣ ਬਾਦ ਕਹਿ ਕੇ ਅਸੀਂ ਛੱਡੀ ਜਾ ਰਹੇ ਹਾਂ ਪਤਾ ਨਹੀਂ ਅੱਗੇ ਅੱਗੇ ਕੀ ਹੋਊਗਾ ਜੇ ਹੁਣ ਜੋਤ ਐ ਦੇਸੀਕੀ ਦੀ ਥਾਂ ਥਾਂ ਪ੍ਰਚਾਰ ਹੋ ਗਿਆ ਵੀ ਇਹ ਮਨਮਤਾਂ ਜਗਾਉਣੀ ਨਹੀਂ ਚਾਹੀਦੀ ਇਹ ਇਹ ਪ੍ਰਚਾਰ ਹੈ ਜੀ ਸਾਰਿਆਂ ਔਰ ਇੱਕ ਹੋਰ ਗਜਬ ਦੀ ਬਾਤ ਹੈ ਜਦੋਂ ਇਹੀ ਜੋਤ ਹਰਿਮੰਦਰ ਸਾਹਿਬ ਦੇ ਜਗੇ ਉਦੋਂ ਗੁਰਮਤ ਜਦੋਂ ਤੁਹਾਡੇਆਂ ਘਰਾਂ ਦੇ ਜਗੇ ਉਦੋਂ ਮਨਮਤ ਇਹ ਕਿੱਧਰ ਦਾ ਨਿਆਂ ਹੈ ਵੀ ਕੇਂਦਰੀ ਸਥਾਨ ਹਰਮੰਦਰ ਸਾਹਿਬ ਹੈ। ਬਾਬਾ ਦੀਪ ਸਿੰਘ ਦੇ ਮਨਮੁਹ ਹੀ ਕੀ ਲੱਗ ਜਾਂਦਾ ਸਾਲ 'ਚ। ਕੋਈ ਗੁਰਦੁਆਰਾ ਸ਼੍ਰੋਮਣੀ ਕਮੇਟੀ ਦਾ ਇਤਿਹਾਸਕ ਹੈ ਇਸਾ ਜਿੱਥੇ ਜੋਤ ਨਹੀਂ ਜਗਦੀ। ਉੱਥੇ ਜੋਤ ਜਗਦੀ ਹੈ ਗੁਰਮਤ ਹੈ ਤੁਹਾਡੇ ਘਰਾਂ 'ਚ ਜੋਤ ਜਗੀ ਤਾਂ ਮਨਮਤੋ। ਚਾਹੀਦਾ ਇਹ ਸੀ ਵੀ ਅਸੀਂ ਖੋਜ ਕਰਦੇ ਵੀ ਜੋਤ ਦੀ ਪਰੰਪਰਾ ਕਿਉਂ ਚੱਲੀ ਹੈ। ਸਾਨੂੰ ਇਹਦੇ ਬਾਰੇ ਗਿਆਨ ਹੋਣਾ ਚਾਹੀਦਾ ਸੀ ਵੀ ਇਹਦਾ ਲਾਭ ਕੀ ਹੈ ਨਹੀਂ ਤਾਂ ਫਿਰ ਨਾਸਤ ਕਹਿਣਗੇ ਜੀ ਜਿੰਨਾ ਜੋਤਾਂ ਚ ਕੀ ਫੋਕਦੇ ਹੋ ਉਹ ਜਿਉਂਦੀਆਂ ਜੋਤਾਂ ਚ ਪਾ ਦਿਓ ਜੀ ਕਿਸੇ ਨੂੰ ਖਿਲਾ ਦਿਓ ਤੁਸੀਂ ਐਵੇਂ ਕਹਨੂੰ ਕੀ ਫੁਕੀ ਜਾਂਦੇ ਹੋ ਕਿਸੇ ਗਰੀਬ ਨੂੰ ਦਾਨ ਕਰ ਦਿਓ ਲੋਕ ਵੀ ਕਹਿਣਗੇ ਵੀ ਹਾਂ ਜੀ ਪ੍ਰਚਾਰ ਬੜਾ ਵਧੀਆ ਕੀਤਾ ਹੈ ਗੱਲ ਠੀਕ ਹੈ ਇਹ ਸਾਤਾ ਐਵੇਂ ਕੀ ਫੁਕੀ ਜਾਂਦੇ ਅੱਜ ਦੀ ਸਾਇੰਸ ਨੇ ਸਿੱਧ ਕੀਤਾ ਜਿਹੜਾ ਬੁੱਕਾਂ 'ਚ ਛਪ ਚੁੱਕਾ ਹੈ ਮੈਂ ਉਹਦੀ ਗੱਲ ਕਰਨ ਲੱਗਿਆ। ਉਹਦੇ 'ਚ ਲਿਖਿਆ ਹੈ ਸਾਇੰਸਦਾਨਾਂ ਨੇ ਪ੍ਰੈਕਟੀਕਲ ਕੀਤਾ ਤਜਰਬਾ ਕਰਨ ਤੋਂ ਬਾਅਦ ਇਹ ਬੁੱਕਾਂ 'ਚ ਛਪ ਚੁੱਕਾ ਹੈ ਕਿ 1 ਗ੍ਰਾਮ ਧੀ ਕਿੰਨਾ ਕੁ ਹੁੰਦਾ ਮੈਂ ਨੋ ਪਰ ਹੁੰਦਾ ਇਹ 1 ਗ੍ਰਾਮ ਧੀ ਚੁਟਕੀ ਜਨਾ ਹੁੰਦਾ 1 ਗ੍ਰਾਮ ਕੀ ਅੱਗ ਦੇ ਵਿੱਚ ਫੂਕ ਦਿੱਤਾ ਜਾਏ ਤਾਂ 1000 ਫੁੱਟ ਤੱਕ ਆਕਸੀਜਨ ਪੈਦਾ ਕਰ ਦਿੰਦਾ ਜਿੱਥੇ ਬਹੁਤੀ ਇਕੱਤਰਤਾ ਹੈ ਉੱਥੇ ਜੋਤ ਦਾ ਜਗਣਾ ਬਹੁਤ ਜ਼ਰੂਰੀ ਇਸ ਲਈ ਹੈ ਕਿਉਂਕਿ ਆਕਸੀਜਨ ਨਾ ਘਟੇ ਬਿਰਸ਼ ਦਾ ਉੱਥੇ ਹੁੰਦਾ ਨਹੀਂ ਕੋਈ ਛੱਤਾਂ ਹੇਠ ਬੈਠੇ ਆਂ ਮੰਦਰਾ ਮਕਾਨਾਂ ਦੇ ਵਿੱਚ ਆ ਗੁਰਦੁਆਰਿਆਂ ਦੇ ਵਿੱਚ ਆ ਸ਼ਿਵ ਦਵਾਲਿਆਂ ਦੇ ਵਿੱਚ ਆ ਜਿੱਥੇ ਬਿਲਡਿੰਗ ਦੇ ਇਕੱਠ ਹੋ ਰਿਹਾ ਧਾਰਮਿਕ ਇਹ ਵਾਤਾਵਰਨ ਨੂੰ ਵੀ ਸ਼ੁੱਧ ਕਰਦਾ ਹੈ ਤੇ ਆਕਸੀਜਨ ਪੈਦਾ ਕਰਦਾ ਹੈ ਸਾਇੰਸਦਾਨਾਂ ਨੇ ਤਾਂ ਆਕਸੀਜਨ ਤੇ ਰੱਖਿਆ ਇਹਦੀ ਫੋਕਸ ਉਹਨਾਂ ਤਾਂ ਫੋਕਸ ਉੱਥੇ ਬਣੀ ਹੋਈ ਹੈ ਉਹ ਵੀ ਸਾਡੇ ਬੜੀ ਕੰਮ ਦੀ ਗੱਲ ਹੈ ਫਿਰ ਦੂਸਰੀ ਗੱਲ ਆਪਣੀ ਮਨ ਨੂੰ ਕਿਸੇ ਵੀ ਸ਼ਬਦ ਦੇ ਨਾਲ ਚੰਚਲਤਾ ਦੇ ਵੱਲ ਨੂੰ ਨਹੀਂ ਜਾਣ ਦੇਣਾ ਜਿੱਥੇ ਬਹੁਤੇ ਮਨੁੱਖ ਬੈਠੇ ਐ ਉਥੇ ਕਿਤੇ ਨਾ ਕਿਤੇ ਗੰਦੀ ਹਵਾ ਜਿਹੜੀ ਹੈ ਜਿਸ ਵਿੱਚੋਂ ਖਾਰਜ ਹੋ ਸਕਦੀ ਹੈ ਅਰ ਜਿਹੜੀ ਜੋਤ ਹੈ ਇਹ ਨਾਲ ਦੀ ਨਾਲ ਉਹਨੂੰ ਕਲੀਨ ਕਰ ਦਿੰਦੀ ਹੈ ਸੁੱਧ ਕਰ ਦਿੰਦੀ ਹੈ ਫਿਲਟਰ ਕਰ ਦਿੰਦੀ ਹੈ ਤੇ ਅਸੀਂ ਇਹਨੂੰ ਵੀ ਮਨਮਤ ਬਣਾਇਆ ਇਸ ਕਰਕੇ ਗੁਰੂ ਘਰ ਦੀ ਜੋ ਪਰੰਪਰਾ ਚੱਲੀ ਆ ਰਹੀ ਹੈ ਜੋਤ ਲਾਏ ਜਗਦੀਸ਼ ਜਗਾਇਆ ਬੂਝੇ ਬੁਝਣਾ ਉਹ ਸਿੱਧੇ ਕਰਦੇ ਜੋਤ ਲਾਉਣ ਦੀ ਗੱਲ ਕਰਦੇ ਕਰਦੇ ਉੱਥੇ ਸਿੱਧਾ ਜੋਤ ਲਗਾ ਕੇ ਜੋਤ ਭਗਤ ਆਰਤੀ ਕਰਦੇ ਰਹੇ ਉਹਨਾਂ ਦੇ ਸ਼ਬਦ ਨੂੰ ਗੁਰੂ ਗ੍ਰੰਥ ਸਾਹਿਬੀ ਜੋਤਾਂ ਬਾਲ ਕੇ ਆਰਤੀ ਕਰਦੇ ਰਹੇ ਤੋਂ ਚਲੋ ਆਪਾਂ ਤਾਂ ਅੰਮ੍ਰਿਤ ਦੀ ਗੱਲ ਕਰੀਏ ਹਰ ਇੱਕ ਚੀਜ਼ ਨੂੰ ਮਨਮਦ ਕਹਿ ਦੇਣਾ ਜੀ ਅਖੇ ਜੀ ਅਖੰਡ ਪਾਠ ਦੇ ਕੋਲ ਜੋਤਾਂ ਤਾਂ ਤਾਂ ਰੱਖਦੇ ਹੁੰਦੇ ਸੀ ਉਦੋਂ ਲਾਈਟ ਨਹੀਂ ਸੀ ਹੁਣ ਤਾਂ ਲਾਈਟ ਆ ਗਈ ਹੁਣ ਕੀ ਲੋੜ ਹੈ ਜੋਤਾਂ ਦੀ ਇਹ ਹੁਣ ਅੱਜ ਕੱਲ ਨਮਾ ਗਿਆਨੀ ਗਿਆਨੀ ਕਾਨੂੰਨ ਗਿਆਨਾਂ ਸੁਣ ਉਹ ਪੈਦਾ ਹੋ ਗਏ ਤਾਂ ਇਸ ਕਰਕੇ ਹਰ ਚੀਜ਼ ਦਾ ਕੋਈ ਮਕਸਦ ਹੈ ਕੋਈ ਉਹਦੇ ਪਿੱਛੇ ਕਹਾਣੀ ਚੱਲੀ ਆ ਰਹੀ ਹੈ